ਬਿਲਕੁਲ, ਮੈਂ ਤਾਂ ਬੜੀ ਕਲੀਅਰ ਗੱਲ ਕਰਨਾ ਕਿ ਅਨਫੋਰਚੂਨੇਟਲੀ ਸਾਡਾ ਹਲਕਾ ਅ, ਜਿਹੜਾ ਬਾਹਰੀ ਲੋਕਾਂ ਦੀ ਅਗਵਾਈ ਅ, ਦੇ ਹੱਥ ਰਿਹਾ। ਸੋ ਦੋ ਹਜ਼ਾਰ ਬਾਈ ਦੇ ਅੰਦਰ ਲੋਕਾਂ ਨੇ ਭੋਏ ਤੋਂ ਭੋਏ ਦੇ ਅ, ਉਮੀਦਵਾਰ ਨੂੰ ਚੁਣਿਆ। ਸੋ ਅ, ਲਗਾਤਾਰ ਕਿਉਂਕਿ ਹਲਕਾ ਭੋਆ ਜਿਹੜਾ ਆ, ਉਹ ਇਹਨੂੰ ਕੁਝ ਸਿਆਸੀ ਲੋਕ ਕੁਝ ਸਿਆਸੀ ਲੋਕ ਇਹ ਸਮਝਦੇ ਆ ਵੀ ਇਹ ਲਵਾਰਸ ਆ, ਪਤਾ ਨਹੀਂ ਖਰੇ ਇੱਥੇ ਜਾ ਕੇ ਇਹਦਾ ਬੇਲੀ ਵਾਰਸ ਕੋਈ ਨਹੀਂ। ਪਰ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਭੋਏ ਦੇ ਅੰਦਰ ਪਿਛਲੇ ਚਾਰ ਸਾਲਾਂ ਦੇ ਦੌਰਾਨ ਜਿਹੜਾ ਵਿਕਾਸ ਦਾ ਰਫ਼ਤਾਰ, ਵਿਕਾਸ ਦੇ ਕਾਜ ਅ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਹੋਇਆ, ਬੜਾ ਹਿਸਟੋਰੀਕਲ ਹੈ। ਕੋਈ ਸੋਚ ਵੀ ਨਹੀਂ ਸਕਦਾ ਕਿ ਦਸ ਕਰੋੜ ਰੁਪਇਆ ਹਲਕੇ ਭੋਏ ਦੇ ਅੰਦਰ ਨੌਜਵਾਨਾਂ ਦੇ ਖੇਡਣ ਲਈ ਜਿਹੜੇ ਖੇਡ ਸਟੇਡੀਅਮ ਬਣਨੇ ਆ, ਉਹਨਾਂ ਲਈ ਸਰਕਾਰ ਨੇ ਦਿੱਤਾ, ਔਰ ਜਿਨ੍ਹਾਂ ਦਾ ਕੰਮ ਲੱਗਿਆ ਹੋਇਆ ਪਿੰਡਾਂ ਦੇ ਅੰਦਰ ਤੀਹ ਸਟੇਡੀਅਮ ਸਾਡੇ ਬਣ ਰਹੇ ਆ। ਸੋ ਸੌ ਕਰੋੜ ਰੁਪਇਆ ਅ, ਜਿਹੜਾ ਉਹ ਅ, ਬਿਜਲੀ ਨੂੰ ਚੁਸਤ ਦਰੁਸਤ ਕਰਨ ਦੇ ਲਈ ਅ, ਉਹ ਸਾਨੂੰ ਮਿਲਿਆ, ਔਰ ਗਿਆਰਾਂ ਨਵੇਂ ਫੀਡਰ, ਕਿਸੇ ਦੇ ਚਿੱਤ ਚੇਤੇ ਵੀ ਨਹੀਂ ਰਿਹਾ ਵੀ ਕੋਈ ਬੱਤੀ ਦਾ ਕੰਮ ਵੀ ਕਰਨਾ, ਗਿਆਰਾਂ ਨਵੇਂ ਫੀਡਰ ਸਾਡੇ ਹਲਕੇ 'ਚ ਬਣਨੇ ਆ। ਤੇ ਸੜਕਾਂ ਦਾ ਜੋ ਜਾਲ ਵਿਛ ਰਿਹਾ, ਸੜਕਾਂ ਦਾ ਜੋ ਕੰਮ ਹੋ ਰਿਹਾ, ਉਹ ਅੱਜ ਘਰ ਘਰ ਉਸ ਗੱਲ ਦੀ ਚਰਚਾ। ਸੋ ਬਿਨਾਂ ਪੱਖਪਾਤ ਤੋਂ ਵਿਕਾਸ ਕੀਤਾ ਜਾ ਰਿਹਾ, ਬਿਨਾਂ ਵੈਂਡੇਟਾ ਤੋਂ ਹਰ ਕੰਮ ਕੀਤਾ ਜਾ ਰਿਹਾ। ਜਿਵੇਂ ਪੰਚਾਇਤੀ ਚੋਣਾਂ ਦੇ ਅੰਦਰ ਅਸੀਂ ਇੱਕ ਵੀ ਐਪਲੀਕੇਸ਼ਨ ਹਲਕੇ ਚੋਂ ਨਹੀਂ ਕਿਸੇ ਦੀ ਕੱਟਣ ਦਿੱਤੀ, ਇਸੇ ਤਰ੍ਹਾਂ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਚੋਣਾਂ ਦੇ ਅੰਦਰ ਵੀ ਰਿਕਾਰਡ ਬਣਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਸਾਡੇ ਵੱਲੋਂ ਇੱਕ ਵੀ ਉਮੀਦਵਾਰ ਦੇ ਉੱਤੇ ਅ, ਕੋਈ ਅ, ਉਹਦੀ ਦਰਖਾਸਤ ਨਹੀਂ ਕਟਾਈ। ਸੋ ਲੋਕਾਂ ਨੂੰ ਫੇਰ ਇਲੈਕਸ਼ਨ ਜਿਹੜਾ ਆ ਉਹ ਮਿਲੇ, ਮਾਹੌਲ ਮਿਲੇ, ਉਹਦੇ ਲਈ ਅਸੀਂ ਜਿਹੜਾ ਆ ਉਹ ਅ, ਕੰਮ ਕਰ ਰਹੇ ਆ। ਸੋ ਅੱਜ ਤਿੰਨ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਜ਼ੋਨ ਨੇ, ਅ, ਤਲੂਰ ਅ, ਜ਼ੋਨ ਦੀ ਮੀਟਿੰਗ ਕੀਤੀ ਹੈ, ਤਾਰਾਗੜ੍ਹ ਜ਼ੋਨ ਦੀ ਮੀਟਿੰਗ ਕੀਤੀ ਹੈ ਔਰ ਭੋਆ ਜ਼ੋਨ ਦੀ ਮੀਟਿੰਗ ਕੀਤੀ ਹੈ। ਸੋ ਸ਼ੁਰੂਆਤ ਕਰਕੇ ਅੱਜ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ, ਸਾਡੇ ਆਮ ਆਦਮੀ ਪਾਰਟੀ ਦਾ ਕੇਡਰ, ਸਾਡੇ ਵਲੰਟੀਅਰ ਆਏ ਨੇ, ਔਰ ਅਸੀਂ ਜਿਹੜੇ ਕੰਮ ਕੀਤੇ ਆ ਪਿਛਲੇ ਚਾਰ ਸਾਲਾਂ ਦੇ ਦੌਰਾਨ, ਤੁਸੀਂ ਅੰਦਾਜ਼ਾ ਕਰੋ ਵੀ ਇੱਕ ਵੀ ਕਿਸਾਨ ਦੀ ਇਸ ਵਾਰ ਮੰਡੀ ਦੇ ਅੰਦਰ ਅ, ਕੋਈ ਸ਼ਿਕਾਇਤ ਨਹੀਂ ਆਈ ਵੀ ਕਿਸੇ ਦਾ ਝੋਨਾ ਚੱਕਿਆ ਨਹੀਂ ਗਿਆ, ਕਿਸੇ ਨੂੰ ਪੈਸੇ ਨਹੀਂ ਮਿਲੇ। ਬੜਾ ਖੂਬਸੂਰਤ ਜਿਹੜਾ ਆ ਉਹ ਕੰਮ ਕੀਤੇ ਜਾ ਰਹੇ ਹਲਕੇ ਦੇ ਅੰਦਰ। ਹੜ੍ਹਾਂ ਦੇ ਅੰਦਰ ਜਿੰਨਾ ਸ਼ਾਨਦਾਰ ਅ, ਕੰਮ ਸਰਕਾਰ ਨੇ ਕੀਤਾ, ਔਰ ਸਤਾਈ ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਉਹ ਕਿਸਾਨਾਂ ਨੂੰ ਉਹਦੇ ਮੁਆਵਜ਼ੇ ਦੇ ਪੈਸੇ ਮਿਲੇ ਆ। ਹੁਣ ਘਰਾਂ ਦੇ ਵੀ ਪੈਸੇ ਜਿਹੜੇ ਆ ਗਏ ਆ, ਸਾਢੇ ਸੱਤ ਸੌ ਘਰਾਂ ਨੂੰ ਮਤਲਬ ਜਿਹੜਾ ਆ ਉਹ ਅ, ਕੱਚੇ ਮਕਾਨਾਂ ਨੂੰ ਪੈਸੇ ਆਏ ਆ। ਸੋ ਲਗਾਤਾਰ ਕੰਮ ਜਿਹੜੇ ਕੀਤੇ ਜਾ ਰਹੇ ਆ, ਚਾਹੇ ਅ, ਇਲਾਜ ਦਾ ਅ, ਖੇਤਰ ਹੋਵੇ, ਚਾਹੇ ਐਜੂਕੇਸ਼ਨ ਦਾ ਖੇਤਰ ਹੋਵੇ। ਸੋ ਮੈਨੂੰ ਲੱਗਦਾ ਆ ਵੀ ਅਸੀਂ ਇਹਨਾਂ ਚੋਣਾਂ ਦੇ ਅੰਦਰ ਜੋ ਲੋਕਾਂ ਦਾ ਰੁਖ ਹੈ, ਸ਼ਾਨਦਾਰ ਨਾ ਕੇਵਲ ਵਿਕਟਰੀ ਕਰਾਂਗੇ ਹਾਸਲ, ਬਲਕਿ ਹੁੰਜਾ ਫਿਰ ਜਿੱਤ ਪ੍ਰਾਪਤ ਕਰਾਂਗੇ ਹਲਕੇ ਭੋਏ ਦੇ ਅੰਦਰ, ਪਠਾਨਕੋਟ ਜ਼ਿਲ੍ਹੇ ਦੇ ਅੰਦਰ ਔਰ ਸਮੁੱਚੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਇੱਕ ਅ, ਲੋਕ ਮੁੱਦਿਆਂ ਨੂੰ ਲੈ ਕੇ ਜਿਹੜੀ ਪਾਰਟੀ ਨੇ ਕੰਮ ਕੀਤਾ, ਸਰਕਾਰ ਨੇ ਕੰਮ ਕੀਤਾ, ਅੱਜ ਉਹ ਲੋਕਾਂ ਦੀ ਜ਼ੁਬਾਨ ਤੇ ਸਿਰ ਚੜ੍ਹ ਕੇ ਬੋਲ ਰਿਹਾ।
ਰਿਪੋਰਟ ਕਾਰਡ ਤੁਹਾਡਾ ਹੁਣ ਸੌ
ਇਹ ਲਾਜ਼ਮੀ, ਮੈਂ ਤਾਂ ਅ, ਪਿਛਲੇ ਚਾਰ ਸਾਲਾਂ ਦੇ ਦੌਰਾਨ ਜੋ ਲੋਕਾਂ 'ਚ ਕਰ ਸਕੇ ਆ, ਉਹ ਲੋਕਾਂ ਦੇ ਅ, ਮਨਾਂ ਦੇ ਉੱਤੇ ਆ। ਔਰ ਇੱਕ ਸਾਲ ਸਰਕਾਰ ਦਾ ਹੋਰ ਪਿਆ, ਸਾਰੀਆਂ ਹੀ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਨੇ। ਇੱਕ ਗਰੰਟੀ ਰਹਿ ਗਈ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ, ਅ, ਤਿਆਰੀਆਂ ਚੱਲ ਰਹੀਆਂ ਨੇ। ਔਰ ਪੰਜਾਬ ਦੇ ਇਤਿਹਾਸ ਦੇ ਅੰਦਰ ਇਹ ਨਿਵੇਕਲੀ ਕਿਸਮ ਦੀ ਅ, ਰਾਜਸੀ ਪਹਿਲ ਕਦਮੀ ਹੋਈ ਹੈ ਕਿ ਅ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਰਕਾਰ ਵੱਲੋਂ ਜਿਸ ਤਰ੍ਹਾਂ ਉਹਨਾਂ ਦਾ ਤਿੰਨ ਸੌ ਪੰਜਾਹਵਾਂ ਦਿਨ ਮਨਾਇਆ ਗਿਆ ਔਰ ਉਹਨਾਂ ਦਾ ਆਸ਼ੀਰਵਾਦ ਲਿਆ ਗਿਆ। ਸੋ ਪੰਜਾਬ ਦੇ ਅੰਦਰ ਪੰਜਾਬੀ ਮਾਹੌਲ ਸਿਰਜਿਆ ਜਾ ਰਿਹਾ, ਖੇਡਾਂ ਦਾ ਹੋਵੇ, ਪੜ੍ਹਾਈ ਦਾ ਹੋਵੇ, ਹਰ ਪੱਖ ਤੋਂ ਇਹ ਸਰਕਾਰ ਪੂਰੀ ਪੱਬਾਂ ਭਾਰ ਹੋ ਕੇ ਹੋ ਕੇ ਲੱਗੀ ਹੈ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਪ੍ਰੋਜੈਕਟ ਜਿਹੜੇ ਆ ਹਲਕੇ ਭੋਏ ਦੇ ਲੋਕਾਂ ਨੂੰ ਮਿਲਣਗੇ।
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅੱਜ ਜੋ ਵੀ ਇੱਥੇ ਪਬਲਿਕ ਪੂਰੀ ਇਕੱਠੀ ਹੋਈ ਹੈ ਭੋਆ ਜ਼ੋਨ ਦੀ ਸਾਰੀ, ਤੇ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਵੀ ਉਹਨਾਂ ਨੇ ਆ ਕੇ ਬਿਲਕੁਲ। ਲੋਕੀ ਤੇ ਦੇਖੋ ਜੀ ਬਹੁਤ ਖੁਸ਼ ਨੇ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਕਾਫੀ ਲੋਕੀ ਮਤਲਬ ਫੋਨ ਤੇ ਵੀ ਇਹ ਕਿੰਨੇ ਕਰ ਰਹੇ ਨੇ ਵੀ ਬਹੁਤ ਬਹੁਤ, ਤੇ ਪਬਲਿਕ ਨਾਲ ਹੈ ਜੀ ਸਾਰੀ।